ਕੁੜੇ ਵੇਖ, ਗੋੜੇ ਗੋੜੇ ਸੂਰਜ ਚੜ੍ਹ ਆਇਆ, ਉੱਤੇ ਏਸੀ ਚੱਲਣ ਡਿਆ, ਮਾਰ ਮਹਾਰਾਣੀ ਖੇਸ ਤਾਣ ਕੇ ਪਈ ਆ। ਕੁੜੇ ਦਲਜੀਤ, ਦਲਜੀਤ!
ਹਾਂਜੀ ਮੰਮੀ।
ਕੁੜੇ ਇੰਨੀ ਗੂੜੇ ਨੀਂਦੇ ਸੁੱਤੀ ਆ ਹੈ? ਵੇ ਕਿੱਥੇ ਸੂਰਜ ਚੜ੍ਹ ਆਇਆ ਵਾ, ਤੇ ਮੁੜ ਕੇ ਜਦੋਂ ਵੱਜ ਗਏ ਬਾਰਾਂ ਤੇ ਝਾੜੂ ਫੜ ਕੇ ਤੇ ਆਪਾਂ ਵਿਹੜੇ 'ਚ ਭੱਜੇ ਫਿਰਨਾ ਵਾ। ਤੇ ਕੀ ਗੱਲ, ਉੱਠਣ ਕਿਉਂ ਨਹੀਂ ਡਈ?
ਮੰਮੀ, ਮੈਂ ਠੀਕ ਨਹੀਂ ਹੈਗੀ, ਮੈਂ ਹੁਣੇ ਦਵਾਈ ਖਾ ਕੇ ਆ ਵੇਖ ਲੋ ਰੱਖੀ ਲੱਗ।
ਆਏ ਹਾਏ ਨੀ, ਤੈਨੂੰ ਕੀ ਹੋ ਗਿਆ? ਇਹ ਤੇ ਦਸ ਦਿਨ ਪਏ ਆ ਤਰੀਕ ਵਿੱਚ।
ਮੰਮੀ, ਲੱਕ ਬਹੁਤ ਪੀੜ ਹੋਣ ਡਿਆ ਵਾ।
ਹੈਂ, ਲੱਕ ਦੁਖਣ ਡਿਆ ਤੇਰਾ? ਕੁਛ ਨਹੀਂ ਹੋ ਗਿਆ ਲੱਕ ਨੂੰ। ਜਿੰਨਾ ਮੰਜੇ ਤੇ ਪਈਏ ਨਾ, ਉਹਨੀਆਂ ਬਿਮਾਰੀਆਂ ਦਿਖਦੀਆਂ ਵਾ ਵੀ ਹੁਣ ਮੇਰਾ ਲੱਕ ਦੁਖਣ ਡਿਆ ਵਾ, ਹੁਣ ਮੇਰੀ ਲੱਤਾਂ ਦੁਖਣ ਡਈਆਂ ਵਾ। ਤੇ ਜਿੰਨਾ ਤੂੰ ਮੰਜੇ ਤੇ ਪਏਗੀ ਨਾ, ਤੇ ਤੇਰਾ ਜਾਂਦਾ ਢਿੱਡ ਪਾੜ ਦੇਣਾ ਅਗਲੀਆਂ ਨੇ, ਵੇਖੀ। ਤਾਂ ਤੁਰੀ ਫਿਰੇਂਗੀ ਨਾ ਤੇ ਚੰਗੀ ਰਹਿ ਜਾਏਗੀ।
ਮੰਮੀ, ਮੈਂ ਕੰਮ ਕਰ ਕਰਦੀ ਸੀ ਅੱਗੇ, ਪਰ ਅੱਜ ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ, ਮੈਂ ਕੀ ਕਰਾਂ?
ਨਹੀਂ ਉੱਠੇਂਗੀ ਤੇ ਉੱਠਿਆ ਜਾਊਗਾ? ਆ ਦਿਨ ਚੜਦਾ ਹੀ ਇਹੋ ਜਿਹਾ ਵਾ, ਜੀ ਕਰਦਾ ਕਿ ਚੁੱਪ ਕਰਕੇ ਪਏ ਰਹੀਏ। ਨਾਲੇ ਜਦੋਂ ਏਸੀ ਚੱਲਦਾ ਹੋਵੇ, ਬਾਹਰ ਗੁੜਗੁੜੇ ਧੁੱਪ ਹੋਵੇ, ਤੇ ਜੀ ਕਰਦਾ ਬੰਦੇ ਦਾ ਵੀ ਪਏ ਰਹੀਏ ਆਰਾਮ ਨਾਲ, ਬਾਹਰ ਨਾ ਹੀ ਨਿਕਲਣਾ ਪਏ, ਝੂਠ ਹੀ ਹੋ ਜੇ। ਐਦਾਂ ਕਰ, ਉੱਠ, ਉੱਠ ਕੇ ਕੰਮ ਧੰਦਾ ਕਰ, ਆਪੇ ਪੀੜਾ ਪੂੜਾ ਹਟ ਜਾਣੀਆਂ।
ਮੰਮੀ, ਅੱਜ ਨਹੀਂ ਜੇ ਮੇਰੇ ਕੋਲ ਉੱਠਿਆ ਜਾਣ ਡਿਆ ਮੈਂ।
ਨਹੀਂ ਵੇਖ ਕਿਦਾਂ ਜਵਾਬ ਦਿੰਦੀ ਟਕੇ ਟਕੇ ਦੇ, ਅੱਜ ਨਹੀਂ ਉੱਠਿਆ ਜਾਣ ਡਿਆ। ਨਾ ਤੂੰ ਨਹੀਂ ਉੱਠਣਾ ਤੇ ਕਿੰਨੇ ਉੱਠਣਾ ਵਾ? ਆ ਮੁੜ ਕੇ ਤੇ ਮੰਜਾ ਪਸਾਰ ਕੇ ਪੈਣਾ ਹੀ ਆ ਤੂੰ। ਹੈ, ਐਦਾਂ ਕਰ, ਉੱਠ, ਉੱਠ ਕੇ ਤੇ ਝਾੜੂ ਝੂੜੂ ਫੇੜ, ਆਪੇ ਪੀੜਾ ਪੂੜਾ ਹਟ ਜਾਣੀਆਂ ਵਾ।
ਮੰਮੀ, ਮੈਂ ਠੀਕ ਹੁੰਦੀ ਤੇ ਮੈਂ ਆਪੇ ਉੱਠ ਕੇ ਕਰ ਦੇਣਾ ਸੀ।
ਦਵਾਈ ਖਾਧੀ ਆ? ਖਾ ਲਈ ਆ ਨਾ?
ਹਾਂਜੀ, ਹੁਣੇ ਖਾਧੀ
ਆ ਪੈ ਜਾਣਾ ਫਰਕ ਆ। ਚੱਲ ਉੱਠ ਫਿਰ, ਉੱਠ ਕੇ ਨਾ ਆ ਰੋਟੀ ਪਾਣੀ ਵੀ ਕਰ। ਤੇ ਮੇਰੇ ਕੋਲ ਨਹੀਂ ਉਹ ਹੁੰਦਾ, ਮੈਂ ਲੱਗੀ ਆਪ ਲੰਮੇ ਪੈਣ, ਮੇਰਾ ਸਿਰ ਦੁਖਦਾ ਵਾ।
ਆ ਸਾਰਾ ਦਿਨ ਦਾ ਨਾ ਕਾਵਾਂ ਰੌਲੀ ਮੁੱਕਦੀ ਨਹੀਂ ਗੀ। ਇਹ ਲਈ ਕਰਨਾ ਲੱਗਦਾ ਕੁੜੀ ਨਾਲ ਡਈ ਆ। ਪ੍ਰਭ, ਓ ਪ੍ਰਭ, ਇੱਧਰ ਆ ਜਰਾ ਇੱਕ ਮਿੰਟ, ਤੈਨੂੰ ਮੈਂ ਬਾਤ ਨਾ ਤੈਨੂੰ ਹੱਦ ਹੋ ਗਈ ਆ, ਜਦੋਂ ਵੇਖੋ ਕੁੜ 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 ਕੁੜ।
ਲੈ ਆਈਓ ਆ ਤੇਰੇ ਹੇਜਲੇ ਦੇ ਆਵਾਜ਼ਾਂ ਆਉਣ ਡੈ ਪਈਆਂ ਈ ਓ। ਇੱਕ ਤੇ ਸਾਰਾ ਟੱਬਰ ਹੀ ਇੱਕ ਪਾਸੇ ਹੋਇਆ ਵਾ, ਕਿਤੇ ਉੱਚੀ ਆਵਾਜ਼ 'ਚ ਗੱਲ ਕਰ ਲੋ ਨਾ ਮਾੜੀ ਜੀ, ਉਸੇ ਵੇਲੇ ਆਵਾਜ਼ਾਂ ਪੈਣ ਡੈ ਪੈਂਦੀਆਂ ਵਾ, ਪ੍ਰਭ, ਪ੍ਰਭ ਕਿੱਥੇ ਗਈ, ਆ ਜਾ। ਦੱਸ ਮੈਂ ਅੰਦਰ ਉਹਨੂੰ ਗੋਲੀ ਮਾਰਨ ਡਈ ਆ ਕੋਈ? ਹੁਣ ਸੁੱਤੇ ਨੂੰ ਠਾਲਾਂ ਵਾ ਨਾ ਵੀ ਉੱਠ ਪਾ, ਟਾਈਮ ਕਿੱਥੇ ਆ ਗਿਆ ਵੇ, ਦਿਨ ਕਿੱਦਾਂ ਚੜਿਆ ਵਾ, ਤੇ ਨਿਕਲੋ ਬਾਹਰ ਤੇ ਕਰੋ ਕੰਮ। ਪਰ ਨਾ, ਉਹਨੂੰ ਤਾਂ ਕੁਛ ਕਹਿਣ ਦੇਣਾ ਹੀ ਨਹੀਂ ਆਪਾਂ। ਐਦਾਂ ਕਰ, ਉਹ ਆਵਾਜ਼ਾਂ ਪੈਣ ਡਈਆਂ ਬਾਹਰ ਮੈਨੂੰ, ਮੈਂ ਜੇ ਗੱਲ ਸੁਣਾ ਤੇ ਉੱਠ ਫਟਾਫਟ ਬਾਹਰ ਨਿਕਲ ਤੂੰ ਵੀ, ਠੀਕ ਵਾ ਨਾ? ਨਿਕਲਿਆ ਬਾਹਰ, ਹੁਣ ਬਾਹਰ ਮਾਰਨਾ ਆਉਣਾ ਪਏ ਮੈਨੂੰ।
ਯਾਰ, ਮੈਂ ਕੀ ਕਰਾਂ ਜਦੋਂ ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ ਅੱਜ? ਅੱਗੇ ਮੈਂ ਰੋਜ਼ ਕੰਮ ਕਰਦੀ ਸੀ।
ਅਜੇ ਤੱਕ ਐ ਨਹੀਂ ਉਹ ਸੁਣਨ ਨੀ ਤੈਨੂੰ।
ਆਏ ਹਾਏ, ਕੀ ਹੋ ਗਿਆ ਕਿਤੇ? ਕਿੱਦਾਂ ਸਾਰਾ ਘਰ ਸਿਰ ਤੇ ਚੁੱਕਣੇ ਲਿਆ ਵਾ? ਕੀ ਗੱਲ ਆ, ਦੱਸੋ।
ਘਰ ਮੈਂ ਸਿਰ ਤੇ ਚੁੱਕਿਆ ਵਾ?
ਹਾਂ।
ਘਰ ਤੇ ਤੂੰ ਚੁੱਕਿਆ ਵਾ। ਉਹ ਕਿਉਂ ਡਈ ਲੜਨ ਕੁੜੀ ਦੇ ਨਾਲ?
ਆਏ ਹਾਏ, ਲੜਨ ਨਹੀਂ ਡਈ, ਤੁਹਾਨੂੰ ਨਹੀਂ ਪਤਾ ਗੱਲ ਦਾ। ਐਵੇਂ ਨਾ ਪਤਾ ਨਾ ਥੋ ਹੈ, ਤੇ ਬੰਦਾ ਪਹਿਲਾਂ ਗੱਲ ਦਾ ਪਤਾ ਕਰ ਲੇ ਵੀ ਕੀ ਗੱਲ ਹੋਈ ਆ।
ਗੱਲਾਂ ਮੈਨੂੰ ਸੁਣਦੀਆਂ ਸਾਰੀਆਂ ਬਾਹਰ।
ਫੇਰ ਰੌਲਾ ਪਾਇਆ ਕਰੋ।
ਚੱਲ ਦੱਸ ਫੇਰ ਕੀ ਗੱਲ ਹੋਈ ਹੈ?
ਹੋਇਆ ਕੀ ਆ, ਉਹ ਵੇਖੋ ਦਿਨ ਕਿੱਥੇ ਚੜ ਗਿਆ ਵਾ, ਨੌਂ ਵੱਜ ਗਏ ਆ, ਅਜੇ ਤੱਕ ਉੱਠੀ ਨਹੀਂ, ਖੇਸ ਤਾਣ ਕੇ ਪਈ ਸੀਗੀ। ਤਾਂ ਮੈਂ ਉਹਨੂੰ ਠਾਲਣ ਗਈ ਵੀ ਉੱਠ, ਉੱਠ ਕੇ ਕੰਮ ਧੰਦਾ ਕਰ।
ਉਹ ਠੀਕ ਨਾ ਹੋਊਗੀ ਤਾਂ ਨਹੀਂ ਉੱਠੀ, ਅੱਗੇ ਤਾਂ ਰੋਜ਼ ਉੱਠਦੀ ਆ ਉਹ।
ਹੈ ਹੋ ਤੇ ਗੱਲ ਉਹ ਕਹਿਣ ਡਈ ਆ ਕਿ ਮੈਂ ਠੀਕ ਨਹੀਂ ਆ। ਮੈਂ ਕਿਹਾ ਵੀ ਅਜੇ ਦਿਨ ਹੈਗੇ ਆ, ਡਾਕਟਰ ਨੇ ਕਿਹਾ ਵਾ, ਤਰੀਕ ਦਿੱਤੀ ਆ, ਅਜੇ ਦਸ ਬਾਰਾਂ ਦਿਨ ਹੈਗੇ ਆ, ਤੇ ਚੱਲ ਉੱਠ ਪੁੱਤ, ਕੰਮ ਧੰਦਾ ਕਰ। ਉਹ ਆਂਦੀ ਮੇਰੇ ਕੋਲ ਉੱਠਿਆ ਜਾਂਦਾ, ਤੇ ਜੇ ਗੁਰਜਿੰਦਰ ਨਾ ਨਾ ਉੱਠੀ ਤੇ ਜ- ਅਗਲੀਆਂ ਨੇ ਜਾਂਦਾ ਢਿੱਡ ਪਾੜ ਦੇਣਾ ਵਾ, ਤੇ ਨੁਕਸਾਨ ਕਿਹਦਾ ਵਾ?
ਮੇਰੀ ਗੱਲ ਸੁਣ, ਢਿੱਡ ਪਟਣਾ ਉਹਦਾ ਪਟਣਾ ਵਾ, ਉਹ ਅਗਲਾ ਠੀਕ ਨਾ ਹੋਊ ਤੇ ਫੇਰ ਨਹੀਂ ਉੱਠਦਾ, ਅੱਗੇ ਰੋਜ਼ ਉੱਠਦੀ ਆ ਟਾਈਮ ਦੇ ਨਾਲ।
ਹਾਏ ਹਾਏ ਜੇ ਮੇਰੀ ਗੱਲ ਸੁਣੋ, ਢਿੱਡ ਪਾਟਣਾ ਉਹਦਾ ਪਾਟਣਾ ਇੱਕ ਦਿਨ ਦੀ ਗੱਲ ਹੋਈ, ਜੇ ਕੱਲ ਨੂੰ ਆਪਰੇਸ਼ਨ ਹੋ ਗਿਆ ਤੇ ਨਿਆਣਾ ਕਿੰਨੇ ਸਾਂਭਣਾ ਵਾ, ਤੇ ਉਹਨੂੰ ਕਿੰਨੇ ਸਾਂਭਣਾ ਵਾ?
ਐਵੇਂ ਨਾ ਗੱਲਾਂ ਨਾ ਬਹੁਤੀਆਂ ਬਣਾਇਆ ਕਰ ਤੂੰ।
ਦੱਸ ਮੈਂ ਇੰਨੇ ਜੋਗੀ ਹੈਗੀ ਆ ਕਿ ਮੈਂ ਕਿੱਧਰ ਕਿੱਧਰ ਹੋ ਜਾਊਂਗੀ, ਘਰ ਦਾ ਕਰੂੰਗੀ, ਉਹਨੂੰ ਸਾਂਭੂਗੀ, ਨਿਆਣਾ ਸਾਂਭੂਗੀ। ਤੇ ਚੱਲ ਜੇ ਬੱਚਾ ਨਾਰਮਲ ਹੋਏ ਤਾਂ ਹੋਰ ਇਹਦੇ ਨਾਲ ਦੀ ਰੀਸ ਨਹੀਂ ਹੁੰਦੀ ਕੋਈ, ਬੰਦਾ ਕਮ ਸੇ ਕਮ ਆਪਣਾ ਨਿਆਣਾ ਤਾਂ ਸਾਂਭ ਲੈਂਦਾ ਵਾ।
ਤੈਨੂੰ ਕੀ ਹੋਇਆ ਵਾ? ਅੱਗੇ ਤੂੰ ਹੀ ਕੰਮ ਕਰਦੀ ਰਹੀ ਆ, ਜਦੋਂ ਦੀ ਉਹ ਹੀ ਸਾਰੇ ਹਥਿਆਰ ਸੁੱਟ ਕੇ ਬਹਿ ਗਈ ਆ ਤੂੰ।
ਆਹੋ, ਸਾਰਾ ਕੰਮ ਤੇ ਉਹ ਕਰਦੀ ਆ। ਹੈ ਦੋ ਮਹੀਨੇ ਕੰਮ ਨਹੀਂ ਕੀਤਾ ਤੇ ਮੁੜ ਕੇ ਆਹ ਲੱਛਣ ਸ਼ੁਰੂ ਹੋ ਗਏ ਉਹਦੇ, ਤੇ ਹੁਣ ਨਿਆਣਾ ਹੋਣਾ ਨਿਆਣਾ ਹੋਣਾ, ਤੇ ਹੁਣ ਆਹ ਕੰਮ ਸ਼ੁਰੂ ਹੋਣ ਡਏ ਆ। ਉਹ ਤੇ ਉਹਦੇ ਰੈਸਟਾਂ ਤੇ ਹੀ ਆ, ਤੇ ਕੰਮ ਕੌਣ ਕਰਦਾ ਵਾ?
ਤੂੰ ਕਰਦੀ ਆ ਨਾ ਫਿਰ, ਤੇ ਫਿਰ ਵੀ ਕਰੀ ਜਾਈਂ ਬਾਅਦ ਚ ਵੀ, ਤੇ ਔਖੀ ਕਰਦਾ ਹੋਣ ਲਈ ਤੇ ਮੇਰੇ ਨਾਲ।
ਹਾਂ। ਤੇ ਮੈਂ ਮੇਰੀ ਗੱਲ ਤੁਸੀਂ ਸਮਝਦੇ ਨਹੀਂ ਜੇ, ਬਸ ਗੱਲ ਇਹ ਆ ਵੀ ਹਰ ਗੱਲ ਨੂੰ ਵਾਲੀ ਪਾਉਣਾ ਆਪਾਂ। ਸਿੱਧੇ ਤਰੀਕੇ ਨਾਲ ਸੁਣਨਾ, ਜੇ ਮੈਂ ਪਿਆਰ ਨਾਲ ਸਮਝਾਉਣ ਡਈ ਆ ਨਾ ਤਾਂ ਸਮਝ ਲੈ ਬੰਦਾ, ਖਾਨੇ 'ਚ ਗੱਲ ਨਹੀਂ ਪੈਂਦੀ ਕਿ ਮੈਂ ਕੀ ਆਨੀ ਆ।
ਤੇਰੇ ਘਰ ਨਾਲ ਕੁਝ ਨਹੀਂ ਹੋਣਾ, ਜੋ ਹੋਣਾ ਨਾ ਉਹੀ ਹੋਣਾ ਵਾ ਬਸ, ਪਰਮਾਤਮਾ ਦਾ ਨਾ ਆਸ।
ਚੱਲ ਚੰਗਾ, ਐਦਾਂ ਕਰੋ, ਦਸ ਦਿਨ ਕੀ ਵੇਖਣੇ ਆ, ਚੁੱਕੋ ਹੁਣੇ ਪਾਓ ਗੱਡੀ ਜਾ ਕੇ ਪੜਾ ਲਿਆਓ ਢਿੱਡ। ਤੁਸੀਂ ਵੀ ਸੌਖੇ, ਉਹ ਵੀ ਸੌਖੀ ਤੇ ਮੈਂ ਵੀ ਸੌਖੀ। ਸਾਰਾ ਟੱਬਰ ਹੀ ਤੁਸੀਂ ਬਸ ਜਿਹੜੀ ਗੱਲ ਕਰਦੀ ਮੈਂ ਸਮਝਦੇ ਨਹੀਂ ਤੁਸੀਂ ਵੀ ਹਾਂ ਗੱਲ ਕਰਦੀ ਹੈ ਤੇ ਚੰਗੀ ਕਰਦੀ ਹੈ, ਬਸ ਹਰ ਗੱਲ ਪੁੱਠੀ ਲੈਣਾ ਤੁਸੀਂ, ਹੋਰ ਨਹੀਂ ਕੋਈ ਸਮਝ ਤਾਂ ਕਮ ਸੇ ਕਮ ਤੂੰ ਤੇ ਸਮਝ ਮੈਨੂੰ।
ਮੈਂ ਸਮਝੂਗਾ ਜਦੋਂ ਤੂੰ ਸਿੱਧੀ ਹੋ ਜਾਊਗੀ। ਚੰਗਾ, ਜਦੋਂ ਤੇਰੀ ਅੱਜ ਜ਼ਬਾਨ ਲੁਤਰੋ ਚੱਲਦੀ ਆ ਨਾ, ਉਦੋਂ ਤੇਰੇ ਤੱਕ ਮੈਂ ਨਹੀਂ ਤੇਰੀ ਸੁਣਦੀ ਗੱਲ।
ਸਿਆਣੀ ਬਿਆਣੀ ਆ ਮੈਂ।
ਮੈਨੂੰ ਪਤਾ ਤੂੰ ਕਿੱਥੇ ਗਲਤ ਵਾ, ਸਾਰਾ ਪਤਾ ਮੈਨੂੰ।
ਚੰਗਾ ਨਾ ਸੁਣ, ਨਾ ਸੁਣ। ਏਦਾਂ ਕਰੋ, ਪਿਓ ਪੁੱਤ ਜਾਓ, ਪਾਓ ਗੱਡੀ ਤੇ ਲੈ ਜਾਓ ਉਹਨੂੰ, ਮੇਰਾ ਸਿਰ ਨਾ ਖਾ ਚੰਗਾ।
ਦੇਖਿਆ, ਤੂੰ ਤੇ ਇਹੋ ਚਾਹੁੰਦੀ ਆ ਕਿ ਕੋਈ ਨਾ ਕੋਈ ਨੁਕਸਾਨ ਹੋ ਜੇ। ਉਹ ਬੰਦਾ ਹੁਣ ਦਿਨ ਜਿਹੜੇ ਚੱਲਣ ਡੇ ਆ ਉਹਦਾ ਖਿਆਲ ਰੱਖੇ, ਉਲਟੀ ਉਹਨੂੰ ਗਾਲਾਂ ਕੱਢਣ ਡਈਆਂ ਤੂੰ। ਹੱਦ ਹੋ ਗਈ ਇਹਦੇ ਵਾਲੀ। ਮੁੰਡਾ ਪਤਾ ਨਹੀਂ ਕਿੱਥੇ ਆ, ਇਹਦੇ ਨਾਲ ਗੱਲ ਕਰਦਾ ਵਾਂ, ਕੁੜੀ ਦਾ ਇਹ ਵੀ ਨਹੀਂ ਧਿਆਨ ਰੱਖਦਾ। ਉਹ ਸਨੀ, ਸਨੀ ਕਿੱਥੇ ਗਿਆ ਇਹ?
ਲੱਗਦਾ ਡੈਡੀ ਆਵਾਜ਼ਾਂ ਮਾਰਦੇ ਆ। ਡੈਡੀ ਜੀ ਆ ਗਿਆ। ਹਾਂਜੀ।
ਉਹ ਮੇਰੀ ਗੱਲ ਸੁਣ, ਸਾਰਾ ਦਿਨ ਕਈ ਮੋਢੇ ਤੇ ਚੁੱਕ ਕੇ ਨਾ ਪੈਲੀ ਤੁਰਿਆ ਫਿਰਦਾ ਵਾਂ, ਤੇ ਪਿੱਛੇ ਵੇਖ ਲਿਆ ਕਰ ਕੀ ਬਣ ਡਿਆ ਵਾ।
ਉਹ ਡੈਡੀ ਯਾਰ ਕੀ ਕਰਾਂ, ਉਹ ਮੈਂ ਸਿਆਰਸ ਨੂੰ ਇੱਕ ਜ਼ਿੰਮੇਵਾਰੀ ਦੇ ਕੇ ਗਿਆ ਸੀ ਤੇ ਰੋਡ ਉਦਾਂ ਹੀ ਪੈਣ ਦੀ ਪਨੀਰੀ, ਸਾਰਾ ਪਾਣੀ ਨਿਕਲ ਚੱਲਿਆ ਸੀ।
ਸਿਆਰ ਸੀ ਨਾ ਤੇਰੀ ਮਾਂ ਨੇ ਬੜਾ ਭੂਏ ਚੜਾਈ ਓ, ਲਾਡ ਪਿਆਰ ਕਰਦੀ ਰਹੀ ਆ ਤੇ ਹੁਣ ਕੰਮ ਨੂੰ ਹੱਥ ਨਹੀਂ ਲਾਉਂਦਾ।
ਉਹ ਨਹੀਂ, ਉਹ ਕੰਮ ਤੇ ਚਲੋ ਕਰਦਾ ਵਾ, ਉਹਦੀ ਯਾਰੀ ਦੋਸਤੀ ਨਹੀਂ ਛੱਡਦੀ ਉਹਨੂੰ। ਉਹ ਆਵਾਜ਼ ਮਾਰ ਲੈ, ਜਿੰਨੇ ਆਵਾਜ਼ ਮਾਰੀ ਉਹਦੇ ਨਾਲ ਤੁਰ ਪੈਂਦਾ।
ਚੱਲ ਉਹ ਗੱਲ ਛੱਡ ਤੂੰ, ਮੈਨੂੰ ਲੱਗਦਾ ਜੀ ਠੀਕ ਨਹੀਂ ਗੀ।
ਕੀ ਗੱਲ ਹੋ ਗਈ ਆ? ਠੀਕ ਨਹੀਂ ਗਈ? ਕੀ ਹੋਇਆ ਵਾ?
ਆਹੋ, ਉਹ ਤੇਰੀ ਮਾਂ ਨੇ ਦੱਸਿਆ ਵੀ ਉਹ ਠੀਕ ਨਹੀਂ ਗੀ, ਉਹ ਡਈ ਸੀ ਕੋੜ ਕੋੜ ਕਰਨ, ਇਹ ਠੀਕ ਨਹੀਂ ਗੀ, ਉਹ ਉੱਠੀ ਨਹੀਂ, ਮੈਂ ਉਹਨੂੰ ਉਠਾਉਣ ਗਈ ਸੀ ਤੇ ਉਹ ਤੇ ਉਹਨਾਂ ਜਾਪਦੀ ਲੜਨ ਡਈ ਸੀ, ਤੇ ਮੈਂ ਤੇ ਹੁਣ ਉਹਨੂੰ ਕਹਿ ਕੇ ਆਇਆ ਵਾਂ ਵੀ ਚੰਗਾ ਬੋਲਿਆ ਕਰ ਕੁੜੀ ਨੂੰ, ਉਹ ਦਿਨ ਰਹਿ ਗਏ ਥੋੜੇ ਤੇ ਖਿਆਲ ਰੱਖਿਆ ਕਰ ਚੰਗਾ ਉਹਦਾ।
ਹੂੰ ਮੰਮੀ
ਹੁਣ
ਉਹ ਇਹ ਵੀ ਇਹ ਦੁਪਹਿਰੇ ਕੱਪੜੇ ਧੋਈ ਜਾਂਦੀ ਸੀਗੀ ਤੇ ਮੈਂ ਇਹਨੂੰ ਕਿਹਾ ਬਹਿ ਜਾ ਕਰ, ਮੈਨੂੰ ਲੱਗਦਾ ਉਹੀ ਅਸਰ ਪੈ ਗਿਆ ਧੁੱਪ ਦਾ ਹੀ।
ਧੁੱਪ ਦਾ ਹਰ ਨਹੀਂ ਪੈ ਗਿਆ ਯਾਰ, ਤੈਨੂੰ ਪਤਾ ਦਿਨ ਕਿਹੜੇ ਚੱਲਣ ਡੇ ਹੁਣ, ਇਹ ਤੇਰਾ ਫਰਜ਼ ਆ ਉਹ ਖਿਆਲ ਰੱਖਣ ਦਾ। ਕੰਮ ਆਪੇ ਮੈਂ ਕਰਦਾ ਕਰੂੰ, ਮੈਨੂੰ ਦੱਸਿਆ ਕਰ ਚੰਗਾ, ਲਾਗੇ ਰਿਹਾ ਕਰ ਉਹਦੇ,
ਚਲੋ ਕੋਈ ਨਾ ਡੈਡੀ, ਫਿਰ ਮੈਂ ਇਦਾਂ ਕਰਦਾ, ਫਿਰ ਮੈਂ ਚੈੱਕ ਕਰਾ ਲਿਆਉਣਾ ਵਾ।
ਚੱਕ ਕਰਕੇ ਲਿਆ। ਬਾਕੀ ਨਾ ਆਪਣੇ ਇਧਰ ਖਿਆਲ ਰੱਖਿਆ ਕਰ ਘਰ ਵੀ, ਤੇਰੀ ਮਾਂ ਦੀ ਆ ਜ਼ਬਾਨ ਬੜੀ, ਸਾਰਾ ਦਿਨ ਕੈਂਚੀ ਵਾਂਗੂ ਚੱਲਦੀ ਰਹਿੰਦੀ ਆ।
ਉਹ ਮੰਮੀ ਦਾ ਹੁਣ ਮੈਂ ਕੀ ਕਰਾਂ ਡੈਡੀ?
ਤੂੰ ਕੀ ਕਰਨਾ ਵਾ? ਉਹਦਾ ਮੈਂ ਨਹੀਂ ਕੋਈ ਕਰ ਸਕਿਆ, ਇੰਨਾ ਚਿਰ ਹੋ ਗਿਆ ਨਾ ਮੈਂ ਕੱਟਣ ਡਿਆ ਵਾਂ।
ਤੁਸੀਂ ਮਾੜਾ ਮੋਟਾ ਸੁਧਾਰ ਨਹੀਂ ਸਕਦੇ?
ਯਾਰ ਕੀ ਕਰੇ ਬੰਦਾ, ਗਲ ਘੁੱਟ ਦੇ, ਗੱਲਾਂ ਬਾਤਾਂ ਵੀ ਬਥੇਰੀ ਬੇਇੱਜ਼ਤੀ ਕਰੀ ਦੀ ਉਹਦੀ, ਨਹੀਂ ਮੰਨਦੀ ਹੁਣ, ਸੁਭਾਅ ਹੁੰਦਾ ਆਪੋ ਆਪਣਾ।
ਸਾਰੀ ਉਮਰ ਇਦਾਂ ਲੰਘ ਜਾਣਾ ਮੈਨੂੰ ਲੱਗਦਾ।
ਲੰਘ ਗਈ ਆ ਕਿ ਰਹਿ ਕਿੰਨੀ ਗਈ ਹੋਰ, ਤੇ ਹੁਣ ਚੱਲ ਉਹਦਾ ਖਿਆਲ ਰੱਖ ਚੰਗਾ।
ਕੋਈ ਨਾ, ਮੈਂ ਦਵਾਈ ਲਿਆਉਣਾ ਨਾਲ ਫੜ ਕੇ ਨਾ,
ਦਵਾਈ ਲਿਆ ਗਿਆ, ਨਾਲੇ ਫਰੂਟ ਲੈ ਚੰਗਾ।
ਫਰੂਟ ਲਿਆਉਣੇ ਆ।
ਆਹੋ।
ਆ ਹੁਣ ਫਿਰ ਤੁਸੀਂ ਕਰ ਲਿਓ ਚੈੱਕ, ਪਾਣੀ ਕਮਾ ਚ ਵੀ ਛੱਡਿਆ ਜੇ।
ਕੋਈ ਨੀ ਕੋਈ ਨੀ, ਮੈਂ ਕਰਦਾ ਚੈੱਕ ਚੈੱਕ ਕਰਦਾ ਵਾਂ, ਨਾਲੇ ਇਹਨੂੰ ਕਰਦਾ ਮੈਂ ਸੈਰਸ ਨੂੰ ਫੋਨ।
ਆਹ ਵੇਖ ਲਿਓ। ਆ ਕਰੋ ਭਲਾ ਕਿੱਧਰ ਨੂੰ ਗਿਆ ਵਾ।
ਆਹ ਕੰਮ ਦੇ ਦਿਨ ਤੇ ਭੱਜ ਜਾਂਦਾ ਯਾਰਾਂ ਦੋਸਤਾਂ ਨਾਲ।
ਦਲਜੀਤ,
ਹਾਂਜੀ।
ਕੀ ਗੱਲ, ਤੂੰ ਠੀਕ ਨਹੀਂ ਆ?
ਆਹ ਮੇਰੇ ਨਾ ਪੀੜ ਹੋਈ ਜਾਣ ਡਈ, ਪਰ ਮੈਂ ਦਵਾਈ ਖਾਧੀ ਆ।
ਉਹ ਦਵਾਈ ਖਾਧੀ ਦਾ ਕੀ ਮਤਲਬ ਹੁੰਦਾ? ਜਦੋਂ ਠੀਕ ਨਹੀਂ ਤੂੰ ਮੈਨੂੰ ਦੱਸ ਨਹੀਂ ਸਕਦੀ ਯਾਰ?
ਮੈਂ ਮੈਂ ਦਵਾਈ ਖਾ ਕੇ ਲੰਮੇ ਪੈ ਗਈ, ਮੈਂ ਕਿਹਾ ਆਪੇ ਕੋਈ ਨਹੀਂ ਠੀਕ ਹੋਈ ਜਾਣਾ।
ਉਹ ਇਦਾਂ ਕਿੱਦਾਂ ਠੀਕ ਹੋ ਜਾਊਗਾ? ਚੱਲ ਗਿਆ ਡਾਕਟਰ ਕੋਲ ਚੱਲੀਏ, ਚੈੱਕ ਕਰਾਈਏ।
ਨਹੀਂ ਕੋਈ ਨਹੀਂ, ਮੈਂ ਦਵਾਈ ਖਾਧੀ ਆ।
ਤੂੰ ਮੈਨੂੰ ਸਵੇਰੇ ਦੱਸਿਆ ਹੁੰਦਾ ਤੇ ਆਪਾਂ ਉਦੋਂ ਚੱਲ ਜਾਣਾ ਸੀ, ਤੂੰ ਦੱਸਿਆ ਕਿਉਂ ਨਹੀਂ? ਡੈਡੀ ਮੇਰੇ ਦੁਆਲੇ ਹੋਣ ਡੇ ਆ ਵੀ ਤੂੰ ਕੁੜੀ ਨੂੰ ਪੁੱਛਦਾ ਨਹੀਂ ਆ।
ਨਹੀਂ ਨਹੀਂ, ਪੁੱਛਦੇ ਕਿਉਂ ਨਹੀਂ।
ਤੂੰ ਇਦਾਂ ਕਰ, ਤਿਆਰ ਹੋ ਤੇ ਚੱਲ ਚੱਲੀਏ।
ਨਹੀਂ ਗੁਸ਼ਰਨ, ਆਪੇ ਮੈਂ ਹੁਣ ਖਾਧੀ ਦਵਾਈ।
ਤੈਨੂੰ ਨਹੀਂ ਪਤਾ, ਸਾਰੀ ਗੱਲ ਮੇਰੇ ਤੇ ਆਈ ਨਹੀਂ ਆ, ਤੂੰ ਜਾਣ ਬੁੱਝ ਕੇ ਨਹੀਂ ਖੜਦਾ। ਤਿਆਰ ਹੋ ਚੱਲ, ਐਵੇਂ ਲਾਪਰਵਾਹੀ ਨਹੀਂ ਕਰੀਦੀ, ਠੀਕ ਆ ਨਾ?
ਚਲੋ ਮੈਂ ਹੋਰ ਆਨੀ।
ਤੈਨੂੰ ਪਤਾ ਵੀ ਸਾਰਾ ਕੁਝ ਹੈਗਾ ਤੇ ਫੇਰ ਤੂੰ ਇਦਾਂ ਕਰਦੀ ਯਾਰ। ਚੱਲ ਉੱਠ, ਤਿਆਰ ਹੋ ਤੇ ਚੱਲੀਏ।
ਚਲੋ ਚਲੋ।
ਦਲਜੀਤ, ਦਲਜੀਤ ਤਿਆਰ ਹੋ ਗਈ ਆ? ਆ ਫਿਰ ਚੱਲੀਏ ਯਾਰ।
ਵੇ ਕਿੱਥੇ ਤਿਆਰ ਹੋ ਗਈ ਆ? ਹੈਂ, ਕਿੱਧਰ ਨੂੰ ਤਿਆਰੀਆਂ ਵਾਂ? ਹੁਣੇ ਤੇ ਉਹ ਐਡੀ ਬਿਮਾਰ ਸੀ ਕਿਤੇ ਗੱਲ ਨਹੀਂ ਕਰਨ ਵਾਲੀ, ਤੇ ਹੁਣੇ ਦਲਜੀਤ ਤਿਆਰ ਹੋ ਗਈ ਆ।
ਉਹ ਮੰਮੀ ਜੀ ਗੱਲ ਸੁਣ ਲਿਆ ਕਰੀਏ ਪਹਿਲਾਂ, ਫਿਰ ਗੱਲ ਕਰੀਦੀ ਆ।
ਹਾਂਜੀ ਦੱਸੋ ਦੱਸੋ।
ਉਹ ਠੀਕ ਨਹੀਂ ਆ, ਉਹਨੂੰ ਮੈਂ ਡਾਕਟਰ ਕੋਲ ਵਿਖਾਲਣ ਚੱਲਿਆ।
ਮੇਰੀ ਗੱਲ ਸੁਣ, ਮੈਂ ਵੀ ਘਰ 'ਚ ਹੈਗੀ ਆ, ਹੈਂ, ਸਿਆਣੀ ਬਿਆਣੀ ਆ, ਮੈਂ ਵੀ ਨਿਆਣੇ ਜੰਮੇ ਆ, ਕਿਤੇ ਮੇਰੀ ਵੀ ਸਲਾਹ ਲੈ ਲਿਆ ਕਰੋ ਕਿ ਮੈਂ ਐਵੇਂ ਬੋਲਦੀ ਰਹਿੰਦੀ ਨੀ, ਸਾਰੇ ਘਰ ਵਿੱਚ ਭਾਸ਼ਣ ਦਿੰਦੀ ਰਹਿੰਦੀ ਆ।
ਨਾ ਹੁਣ ਮੇਰੀ ਗੱਲ ਸੁਣੋ, ਦਵਾਈ ਲਿਆਉਣ ਲੱਗਿਆ ਸਲਾਹਾਂ ਕਰੀਦੀਆਂ ਵਾ।
ਵੇ ਦਵਾਈ ਕਾਹਦੀ ਆ, ਮੈਨੂੰ ਸਮਝ ਤੇ ਲੱਗੇ। ਜਦੋਂ ਮੈਂ ਤੁਹਾਨੂੰ ਸਿਆਣੀ ਬਿਆਣੀ ਘਰ 'ਚ ਕਹਿਣ ਡਈ ਆ ਵੀ ਅਜੇ ਟਾਈਮ ਹੈਗਾ ਵਾ, ਅਜੇ ਟਾਈਮ ਹੈਗਾ ਵਾ, ਤੁਸੀਂ ਆਤੀ ਚੁੱਕੀ ਕਿਤੇ ਸਾਰੇ ਟੱਬਰ ਨੇ।
ਉਹ ਕੋਈ ਟਾਈਮ ਦੇ ਚੱਕਰ ਨਹੀਂਗਾ, ਆਪਾਂ ਉਹਦਾ ਚੈੱਕ ਹੀ ਕਰਾਉਣਾ ਡਾਕਟਰ ਕੋਲ।
ਤੇ ਚੈੱਕ ਹੀ ਕਰਾਉਣਾ ਵਾ, ਤੇ ਮੈਨੂੰ ਕਿਸੇ ਨੇ ਪੁੱਛਣਾ ਜ਼ਰੂਰੀ ਨੀ ਸਮਝਿਆ ਕਿ ਮੰਮੀ ਅਸੀਂ ਚੱਲੀਏ ਜਾਂ ਅਸੀਂ ਲਿਆਈਏ ਦਵਾਈ।
ਮੈਨੂੰ ਨਾ ਮੈਨੂੰ ਨਾ ਡੈਡ ਨੇ ਕਿਹਾ, ਮੈਂ ਫਿਰ ਚੱਲਿਆ, ਉਹਨਾਂ ਨਾਲ ਗੱਲ ਕਰ ਲਓ ਜਾ ਕੇ।
ਵੇ ਕੀ ਕਿਹਾ ਤੈਨੂੰ ਡੈਡੀ ਨੇ? ਹੈਂ?
ਮੰਮੀ ਆ ਜੋੜੇ ਤੁਹਾਡੇ ਗਾੜੀ ਹੱਥ, ਕੋਈ ਟਾਈਮ ਵੇਖ ਲਿਆ ਕਰੋ।
ਹਾਂ ਵੇ ਕਾਹਦਾ ਟਾਈਮ ਵੇਖਾਂ, ਤੁਹਾਡਾ ਹੀ ਟਾਈਮ ਵੱਖਰਾ ਹੈ ਦੁਨੀਆ ਤੋਂ ਬਾਹਰ ਹੀ, ਹੈ ਕਿਤੇ ਹੋਰ ਤਾਂ ਕਿਸੇ ਦਾ ਟਾਈਮ ਆਇਆ ਹੀ ਨਹੀਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ ਕਿ ਹਰ ਗੱਲ ਦਾ ਇਸ਼ੂ ਕੋ ਬਣਾ ਲੈਂਦੇ ਹੁੰਦੇ ਜੇ।
ਉਹ ਮਾਤਾ ਕਿਤੇ ਆਪਾਂ ਫਿਰਨ ਚੱਲੇ ਆ, ਉਹ ਆ ਘੰਟੇ ਵਾਸਤੇ ਡਾਕਟਰ ਕੋਲ ਚੱਲੇ ਆ।
ਫੇਰ ਵੀ ਆਇਓ ਕਿ ਨਾਲੇ ਦਿਨ ਹੋਏ ਵਾਵਾ ਗੋਲ ਗੱਪੇ ਖਾਧਿਆਂ ਨੂੰ ਖਵਾ ਲਿਆਈ।
ਉਹ ਚੱਲ ਜੇ ਚਾਰ ਖਾ ਵੀ ਲਵਾਂਗੇ ਫਿਰ ਕੀ ਹੋ ਜੂਗਾ, ਨਾਲ ਦੋ ਧੜ ਦੇ ਲਿਆਵਾਂਗੇ।
ਆਹ ਚੰਗੀ ਗੱਲ ਵਾ ਕਿ ਵਧੀਆ ਵਾ। ਆਹ ਨਹੀਂ ਆਹ ਤੁਹਾਡੇ ਜੁੜੇ ਹੱਥ ਮੇਰੇ ਲਈ ਲੈ ਗੋਲ ਗੱਪੇ, ਮੈਨੂੰ ਨੀ ਚਾਹੀਦੇ ਤੁਹਾਡੇ, ਠੰਡੀ ਰਹਿ ਲਿਆ ਕਰ।
ਉਹ ਮਾਤਾ ਕਿਤੇ ਠੰਡੀ ਰਹਿ ਲਿਆ ਕਰ ਚੰਗਾ, ਪਤਾ ਨਹੀਂ ਕਿਹੜੇ ਸਵੇਰੇ ਉੱਠ ਕੇ ਕਾਂ ਖਾਨੀ ਤੂੰ।
ਮੇਰੀ ਗੱਲ ਸੁਣ, ਕਾਂ ਤੇ ਜਿਹੜੇ ਮੈਂ ਖਾਂਦੀ ਆ ਤੈਨੂੰ ਵੀ ਨਾਲ ਹੀ ਖਵਾਲਦੀ ਆ, ਜੇ ਟਕੇ ਟਕੇ ਜਵਾਬ ਤੂੰ ਵੀ ਦਿੰਨਾ ਵਾ ਤਾਂ ਤੇਰੀ ਉਹ ਨਾਲ ਦੀ ਵੀ ਦਿੰਦੀ ਆ।
ਹਾਂ ਤੇ ਕੀ ਕਰਾਂ ਫਿਰ, ਗੂੰਗਾ ਹੋ ਜਾ?
ਆਹੋ ਗੂੰਗਾ ਕੋ ਹੋਣਾ ਵਾ, ਹੋਰ ਜ਼ਬਾਨਾਂ ਜਿਹੜੇ ਲੰਮੀਆਂ ਕਰੋ ਕਿ ਗੱਲ ਸੁਣ ਵੇ, ਥੋੜਾ ਬਹੁਤਾ ਲਿਆ ਲੈ ਲਿਆ ਕਰ, ਮਾਂ ਵਾਂ ਤੇਰੀ ਮੈਂ, ਹੈ ਕਿੱਦਾਂ ਟਕੇ ਟਕੇ ਜ਼ਬਾਨ ਚਲਾਉਣਾ।
ਮਾਂ ਤੇ ਜਾਣਾ ਵਾ। ਉਹ ਮੈਂ ਕਦੋਂ ਕਿਹਾ ਵਾ? ਮੈਂ ਵੀ ਮਾਂ ਹੀ ਸਮਝਦਾ ਵਾਂ।
ਆ ਵੇਖ ਹਾਂ, ਹੈ ਅੱਗੇ ਮੈਂ ਗਈ ਅੰਦਰ ਤੇ ਕਿਤੇ ਖੇਸ ਨਹੀਂ ਠਾਂ ਹੋਣ ਡਿਆ, ਹੁਣ ਕਿਤੇ ਲੇਂਬਾ ਪੋਚੀ ਕਰਕੇ ਤੇ ਵੇਖ ਤਿਆਰ ਹੋ ਕੇ ਤੇ ਤੁਰ ਵੀ ਪਈ।
ਮਾਤਾ ਮੇਰੀ ਸੁਣ ਗੱਲ, ਉਹ ਦੁਪਹਿਰੇ ਅੱਜ ਨਾ ਤੁਹਾਡੇ ਤੋਂ ਡਰਦੀ ਮਾਰੀ ਕੱਪੜੇ ਧੋਂਦੀ ਰਹੀ ਅੱਜ ਦੁਪਹਿਰੇ।
ਨਾ ਮੇਰਾ ਕਾਹਦਾ ਡਰ ਚੜਿਆ ਵੇ? ਘਰ ਤੁਹਾਡਾ, ਰਹਿਣਾ ਤੁਸੀਂ, ਮੇਰਾ ਕਾਹਦਾ ਡਰ ਵਾ? ਹੈ ਜੇ ਕੋਈ ਆਊ ਜਾਊਗਾ ਤੁਹਾਨੂੰ ਕਹਿਣਾ, ਮੈਨੂੰ ਨੀ ਕਿਸੇ ਨੇ ਕਹਿਣਾ ਕਿ ਘਰ 'ਚ ਗੰਦ ਪਾ ਕੇ ਬੈਠੀ ਆ, ਤੁਹਾਨੂੰ ਹੀ ਕਹਿਣਾ ਵਾ।
ਮਾਤਾ ਕਿਸੇ ਹਾਲ ਤੇ ਮਿੱਟੀ ਪਾ ਦਿਆ ਕਰ ਗੱਲ ਤੇ।
ਵੇ ਤੁਸੀਂ ਮਿੱਟੀ ਪੈਣ ਦਿੰਦੇ ਜੇ? ਹੈ ਤੂੰ ਤੇ ਖੈਕ ਤੇ ਖੰਭ ਖਲਾਰ ਕੇ ਖਲੋਏ ਨਾ ਉਹਦੇ ਉੱਤੇ ਵੀ ਇਹ ਗੱਲ ਕੋਈ ਕਰਕੇ ਜਾਊ ਕਿੱਥੇ।
ਹੁਣ ਜਾਈਏ ਕਿ ਨਾ ਜਾਈਏ?
ਨਾ ਜਾ, ਅੱਗੇ ਤੂੰ ਪੁੱਛ ਕੇ ਚੱਲਿਆ ਮੇਰੇ ਕੋਲ।
ਦੋ ਪਰਮਿਸ਼ਨ ਜਾ ਸਕਦੇ ਆਪਾਂ?
ਆਹੋ, ਮੈਨੂੰ ਨੀ ਲੋੜ ਤਾਂ ਸਲਾਹਾਂ ਕਰਨ ਦੀ।
ਚਲ ਆ ਦਲਜੀਤ ਚਲੀਏ।
ਆ ਚੱਲ ਚੱਲੀਏ।
ਜਾ ਮਾਤਾ ਕੇ ਲੱਸੀ ਲੁੱਸੀ ਪੀ ਜਾ।
ਇਹ ਕਿੱਦਾਂ ਜਾਂਦੀ ਪੈਲਾਂ ਪਾਉਂਦੀ, ਇਹਨੂੰ ਕੀ ਲੋੜ ਵਾ ਗੱਲ ਕਰਨ ਦੀ? ਗੁੰਗੀ ਬੋਲੀ ਹੋਈ ਰਹਿੰਦੀ ਆ। ਸਾਰਾ ਟੱਬਰ ਜੋ ਇਹਦੇ ਵੱਲ ਵਾ, ਸਹੁਰਾ ਵਾ ਤੇ ਉਹ ਖੰਭ ਖਲਾਰ ਲੈਂਦਾ, ਜੇ ਘਰ ਵਾਲਾ ਵਾ ਤੇ ਉਹ ਖੰਭ ਖਲਾਰ ਲੈਂਦਾ। ਕੋਈ ਗੱਲ ਕਰਾਂ ਤੇ ਵੇਖ ਕਿੱਦਾਂ ਟਕੇ ਟਕੇ ਦੇ ਜਵਾਬ ਦੇ ਕੇ ਗਿਆ ਵਾ, ਨਾ ਕੋਈ ਪੁੱਛਿਆ ਨਾ ਕੋਈ ਦੱਸਿਆ ਤੇ ਚੁੱਪ ਕਰਕੇ ਦੋਵੇਂ ਜੀ ਤੁਰ ਪਏ ਆ। ਚੱਲ ਕੋਈ ਗੱਲ ਨਹੀਂ, ਐਦਾਂ ਤੇ ਐਦਾਂ ਹੀ ਸਹੀ ਹੈ, ਆਉਣਾ ਤੇ ਘਰੇ ਹੀ ਆ, ਨਿਆਣਾ ਵੀ ਜੰਮੂਗੀ ਤੇ ਤਾਂ ਵੀ ਘਰੇ ਹੀ ਰਹਿਣਾ ਵਾ, ਕਿਹੜਾ ਪੇਕੇ ਚੱਲ ਜਾਣਾ ਵਾ। ਉਦੋਂ ਫਿਰ ਸਾਂਭ ਲੈਣ ਜਿਹਨੇ ਸਾਂਭਣਾ ਇਹਨੂੰ, ਲਾਗੇ ਮੈਂ ਵੀ ਨੀ ਲੱਗਣਾ, ਨਾ ਮੈਂ ਰੋਟੀ ਪਾਣੀ ਪੁੱਛਣਾ, ਨਾਲੇ ਲੱਗ ਜੂ ਪਤਾ ਫਿਰ ਲੋ ਲੱਗ ਜੂ ਇਹਨਾਂ ਨੂੰ ਵੀ ਜਿਹੜੇ ਆਂਦੇ ਆ ਤੁਹਾਨੂੰ ਚੱਲ ਜੀਏ ਹੁਣ ਕਿ ਨਾ ਚੱਲ ਜੀਏ। ਆਕੜਾਂ ਹੀ ਬੜੀਆਂ ਹੋਈਆਂ ਵਾ, ਰੱਖੋ ਆਕੜਾਂ ਜਿੰਨੀਆਂ ਰੱਖਣੀਆਂ ਵਾ, ਦਫਾ ਹੋਵੋ, ਮੈਂ ਤੁਹਾਡੇ ਕੋਲ ਕੀ ਲੈਣਾ।
ਚੱਲ ਇਹ ਤਾਂ ਗਈ ਭਰ, ਵੇਖਾਂ ਭਲਾ ਪੁੱਛਦਾ ਫੋਨ ਕਰਕੇ ਵੀ ਕੀ ਕਿਹਾ ਡਾਕਟਰ ਨੇ। ਇੱਕ ਤਾਂ ਨਾ ਉਹ ਵੱਡਾ ਮੁੰਡਾ ਚੱਲ ਕੰਮ ਲਈ ਫਿਰਦਾ, ਨਿੱਕੇ ਨੂੰ ਮਾਸਾ ਪਰਵਾਹ ਨਹੀਂ ਗੀ। ਚੱਲ ਕੋਈ ਨੀ, ਜੇ ਉਮਰ ਆ ਕੋਈ ਨਹੀਂ, ਪਤਾ ਕਰਦੇ ਜਾ ਕੇ।
ਇੱਕ ਤੇ ਇਹ ਹਰੇ ਪੱਥਰ ਕਿੱਥੇ ਚਲ ਗਏ ਆ, ਕੱਪੜਿਆਂ ਦੇ ਢੇਰ ਧੋ ਧੋ ਕੇ ਤੇ ਸੁੱਟ ਗਈ ਮੇਰੇ ਗਾੜੀ, ਹੁਣ ਤੇ ਤੈਅ ਲਾਉਂਦੀ ਰਹਿ, ਕਰਦੀ ਰਹਿ ਜੋ ਕਰਨਾ ਵਾ।
ਲੈ ਉਹ ਕੱਲੀ ਬੈਠੀ ਗੱਲਾਂ ਕਰਦੀ ਰਹਿੰਦੀ ਆ ਤੂੰ।
ਕੱਲੀ ਨੇ ਕਾਹਦੀਆਂ ਗੱਲਾਂ ਕਰਨੀਆਂ ਵਾ, ਆ ਤਾਰਾਂ ਭਰੀਆਂ ਸੀ ਕੱਪੜਿਆਂ ਨਾਲ ਤੇ ਸੁੱਕ ਗਏ ਸੀਗੇ।
ਆ ਕਈ ਉਖੜੀ ਫਿਰਦੀ ਉਹ ਉਹਦੇ ਪੱਚ ਦੀ ਬੰਦਾ ਲਾ ਲੂ ਲਵੇ। ਗੱਲ ਸੁਣ, ਪਾਣੀ ਲਿਆ ਘੁੱਟ ਯਾਰ, ਗਰਮੀ ਬੜੀ ਬਾਹਰ ਤੇ।
ਤੇ ਲਵਾ ਲਓ। ਹਾਂਜੀ, ਮੈਂ ਤੁਹਾਨੂੰ ਕਹਿੰਦੀ ਡੀਕਣ ਡਈ ਆ, ਮੋਟਰ ਚੱਲਣ ਦੀ, ਬਾਹਰੋਂ ਲੈ ਆਉਂਦੀ ਆ।
ਇਹਦੇ ਲੱਗਦਾ ਦਿਮਾਗ 'ਚ ਨੁਕਸ ਪੈ ਗਿਆ ਹੈ, ਕੱਲੀ ਬੈਠੀ ਗੱਲਾਂ ਕਰੀ ਜਾਂਦੀ ਰਹਿੰਦੀ ਆ। ਮੈਂ ਇੰਨਾ ਵੀ ਗੁੱਸੇ ਹੁੰਦਾ ਰਹਿੰਦਾ।
ਲਓ ਪਾਣੀ।
ਪਾਣੀ ਦਾ ਠੰਡਾ ਲਿਆਂਦੀ।
ਆਹੇ ਮੋਟਰ ਚੱਲਣ ਦੀ, ਤਾਜ਼ਾ ਪਾਣੀ ਲੈ ਕੇ ਆਈ ਸਗੋਂ, ਫਰਿੱਜ ਦਾ ਚੰਗਾ ਬਾਰ-ਬਾਰ ਪੀਣਾ।
ਉਹ ਗਿਆ ਸੀ ਨਹੀਂ ਛੱਤ ਦਵਾਈ ਲੈਣ ਕੁੜੀ ਦੇ ਨਾਲ?
ਚੱਲ ਗਏ ਆ ਕੇ, ਤੁਹਾਡੀਆਂ ਹੀ ਮਿਹਰਬਾਨੀਆਂ ਵਾ, ਜਿੱਧਰ ਨੂੰ ਤੋਰਦਾ ਜੇ ਉਧਰ ਨੂੰ ਤੁਰ ਪੈਂਦੇ ਆ।
ਮੇਰੀਆਂ ਮਿਹਰਬਾਨੀਆਂ ਕਾਹਦੀਆਂ?
ਆਹੋ ਦੱਸਤਾ ਨਾ, ਦੱਸਤਾ ਮੈਨੂੰ ਮੁੰਡੇ ਨੇ ਸਾਰਾ ਕੁਛ ਹੀ।
ਦੱਸ ਬਾਹਰ ਦਵਾਈ ਲੈਣੀ ਸੀ ਕਹਿੰਦੇ। ਕੀ ਦੱਸਦਾ ਤੈਨੂੰ?
ਆਹ ਆਂਦਾ ਮੈਨੂੰ ਡੈਡੀ ਨੇ ਦੱਸਤੀਆਂ ਤੁਹਾਡੀਆਂ ਗੱਲਾਂ, ਜੇ ਮੈਂ ਤੁਹਾਡੇ ਨਾਲ ਕੋਈ ਗੱਲ ਕਰ ਲੈਣੀ ਆ ਇਹਦਾ ਮਤਲਬ ਇਹ ਆ ਵੀ ਸਾਰੀਆਂ ਗੱਲਾਂ ਨਿਆਣੇ ਦੇ ਕੰਨਾਂ 'ਚ ਫੂਕਾਂ ਮਾਰੀ ਦੀਆਂ ਵਾਂ।
ਮੇਰੀ ਗੱਲ ਸੁਣ, ਆਹ ਜਿਹੜੀ ਉਮਰ ਆ ਨਾ ਆਪਣੀ, ਇਹ ਚ ਆਪਾਂ ਲੜਦੇ ਚੰਗੇ ਨਹੀਂ ਲੱਗਦੇ। ਨਿਆਣੇ ਸਾਡੇ ਕੋਲ ਕੀ ਸਿੱਖਿਆ ਲੈਣੀ ਆ?
ਤੁਸੀਂ ਸਿੱਖਿਆ ਦੇਣੀ ਕੀ ਉਹਨਾਂ ਨੂੰ? ਮੈਨੂੰ ਤਾਂ ਪਹਿਲਾਂ ਇਹ ਸਮਝਾਓ ਹਾਂ, ਤੁਸੀਂ ਕਦੀ ਮੇਰੀ ਅੱਜ ਤੱਕ ਗੱਲ ਮੰਨੀ ਆ? ਜੇ ਮੈਂ ਕੋਈ ਗੱਲ ਕਰਦੀ ਆ, ਤੁਸੀਂ ਉਹਦੀ ਹਾਂ 'ਚ ਹਾਂ ਮਿਲਾਈ ਆ? ਤੁਸੀਂ ਹਮੇਸ਼ਾ ਹੀ ਕਿੰਤੂ ਪਰੰਤੂ ਕਰਦੇ ਜੇ ਹਰ ਗੱਲ ਤੇ ਮੇਰੀ ਤੇ।
ਉਹ ਮੇਰੀ ਗੱਲ ਸੁਣ, ਜੇ ਤੂੰ ਚੰਗੀ ਅਕਲ ਵਾਲੀ ਗੱਲ ਕਰੇਂ ਕੋਈ ਤੇ ਤੇਰੀ ਮੈਂ ਹਾਂ 'ਚ ਹਾਂ ਮਿਲਾਵਾਂ। ਜਦੋਂ ਤੂੰ ਗੱਲਾਂ ਨਾ ਕੁੜੀਆਂ ਕਰਦੀ ਆ ਤੇ ਤੇਰੀ ਹਾਂ 'ਚ ਹਾਂ ਕੀ ਮਿਲਾਵਾਂ ਮੈਂ?
ਚੱਲ ਮੇਰੀ ਗੱਲ ਸੁਣੋ,
ਜੇ ਬੰਦਾ ਬਿਮਾਰ ਵਾ ਤੇ ਉਹਨੂੰ ਦਵਾਈ ਲੈਣੀ ਨਹੀਂਗੀ ਹੈ?
ਲਿਆਉਣੀ ਆ ਨਾ ਦਵਾਈ?
ਇਹ ਚ ਕਿਹੜੀ ਗੱਲ ਹੋ ਗਈ ਫਿਰ?
ਸਵੇਰੇ ਤੇ ਉਹਦੇ ਕੋਲ ਖੇਸ ਨਹੀਂ ਠਾਂ ਹੋਣ ਡਿਆ, ਤੇ ਜਦੋਂ ਹੁਣ ਚੱਲੀ ਆ ਨਾ, ਉਦੋਂ ਵੇਖਣ ਵਾਲੀ ਸੀ ਕਿਤੇ ਲੇਂਬੇ ਪੋਚੇ ਕਰਕੇ ਕਿੱਦਾਂ ਗਈ ਆ। ਤੇ ਜਿਹੜਾ ਬੰਦਾ ਬਿਮਾਰ ਵਾ, ਉਹਨੂੰ ਕੋਈ ਸੁਰਤ ਹੁੰਦੀ ਆ? ਹੈ, ਉਹ ਤੇ ਬੰਦਾ ਕੱਪੜੇ ਨਹੀਂ ਪਾ ਸਕਦਾ ਜਦੋਂ ਬੰਦਾ ਤੰਗ ਹੋ ਜਾਂਦਾ ਵਾ। ਇਹ ਬਸ ਹੂਟੇ ਮਾਟੇ ਹੀ ਕਰਨ ਗਈ ਆ, ਕਰਕੇ ਹੁਣੇ ਆਈ ਖੜੀ। ਗੋਲ ਗੱਪੇ ਖਾਣ ਨੂੰ ਜੀ ਕਰਦਾ ਹੋਣਾ।
ਬੰਦਾ ਬਿਮਾਰ- ਬਸ ਬਸ, ਤੈਨੂੰ ਇਹੋ ਵਹਿਮ ਨੇ ਮਾਰ ਜਾਣਾ ਹੀ।
ਆਹੋ,
ਗੋਲ ਗੱਪੇ ਤੂੰ ਬੜੇ ਭਾਰ ਤੇ ਚੜਾਏ ਹੈ, ਗੋਲ ਗੱਪੇ ਖਾਣੇ ਆ, ਗੋਲ ਗੱਪੇ ਖਾਣੇ ਆ।
ਮੈਂ ਕਹਿੰਨੀ ਆ, ਉਹ ਤੇਰੀ ਨਹੁੰ ਦੀ ਜ਼ਬਾਨ ਮੁੱਦੀ ਰਹਿੰਦੀ ਚੌਵੀ ਘੰਟੇ।
ਉਹ ਠੀਕ ਨਹੀਂ ਕਿ ਯਾਰ ਦਵਾਈ ਲੈਣ ਗਈ ਆ ਤਾਂ ਤੂੰ ਹੋਰ ਗੱਲਾਂ ਕਰੀ ਜਾ।
ਚੱਲ ਲੱਗ ਜਾਣਾ ਪਤਾ ਹੁਣ ਕਿੰਨੀ ਕੁ ਠੀਕ ਨਹੀਂ ਆ। ਹੁਣੇ ਆਏ ਖੜੇ, ਉਹਦਾ ਵਾਵਾ ਟਾਈਮ ਹੀ ਹੋ ਗਿਆ ਵਾ, ਅਜੇ ਤੱਕ ਮੁੜੇ ਨਹੀਂ ਆ। ਪਤਾ ਨਹੀਂ ਆ, ਕਿਤੇ ਫੋਨ ਕਰਕੇ ਪੁੱਛ ਲੈਣਾ ਸੀਗਾ।
ਗਰਮੀ ਦਾ ਮੌਸਮ ਆ, ਹੈ ਲੋਕ ਬਿਮਾਰ ਚੱਲਣ ਡਿਆ, ਰਸ ਹੋਊ ਡਾਕਟਰ ਤੇ ਉੱਥੇ ਪਿਆ।
ਤੇ ਚੱਲ ਤੁਸੀਂ ਪੁੱਛ ਲਓ, ਜ਼ਿਆਦਾ ਹੇਜ ਵਾ ਤੁਹਾਨੂੰ। ਮੈਨੂੰ ਤਾਂ ਕੋਈ ਮੰਨਦਾ ਹੀ ਨਹੀਂ ਇਹ ਘਰ ਦੇ ਵਿੱਚ। ਨਾ ਮੈਨੂੰ ਪੁੱਛਣਾ ਜ਼ਰੂਰੀ ਸਮਝਦੇ ਆ, ਨਾ ਮੈਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਸਮਝਦੇ ਆ। ਕਿਤੇ ਇੱਕ ਵਾਰੀ ਨਹੀਂ ਕਿਹਾ ਕਿ ਮੰਮੀ ਚੱਲ ਤੂੰ ਵੀ ਨਾਲ ਚੱਲ, ਵੀ ਉਹਦਾ ਟਾਈਮ ਆ ਚੱਲਣ ਡਿਆ ਵਾ, ਕੀ ਪਤਾ ਡਾਕਟਰ ਨੇ ਕੀ ਕਹਿਣਾ ਵਾ। ਪਰ ਨਾ, ਸਾਨੂੰ ਤੇ ਲੋੜ ਹੀ ਨਹੀਂ ਕੁਛ ਕਹਿਣ ਦੀ।
ਉਹ ਮੁੰਡੇ ਨੂੰ ਪਤਾ ਵਾ ਵੀ ਮਾਂ ਨੇ ਜਾ ਕੇ ਉੱਥੇ ਡਾਕਟਰ ਬਣ ਜਾਣਾ ਵਾ, ਆਹ ਦਵਾਈ ਦੇ ਦੇ, ਆਹ ਦਵਾਈ ਦੇ ਦੇ। ਇਹਨੂੰ ਚੰਗਾ ਤੈਨੂੰ ਸੜ ਗਿਆ ਘਰੇ ਹੀ।
ਹਾਂ, ਮਾਸ਼ ਦੇਣ ਜੂਆ ਹਨਾ। ਤੇ ਜਿਹੜੀ ਮਾੜੀ ਮੋਟੀ ਹੈਗੀ ਅਕਲ, ਉਹ ਤੂੰ ਮੱਤ ਮਾਰ ਦੇਣੀ ਮੇਰੀ, ਥੋੜੇ ਦੇਣੀ ਆ। ਵੇਖੀ ਫਿਰ ਮੈਂ ਵੇਖੂੰਗੀ ਵੀ ਕੌਣ ਰੋਟੀ ਦਿੰਦਾ ਤੈਨੂੰ। ਨਾ ਉਹਨੇ ਨੀ ਦੇਣੀਆਂ।
ਉਹ ਰੋਟੀਆਂ ਤੂੰ ਦੇਣੀ ਆ ਮੈਨੂੰ, ਪਰ ਅੱਜ ਬੰਨ ਲਾ ਕੇ ਦਿੱਤੀ ਤੇ ਕੀ ਦਿੱਤੀ ਫਿਰ?
ਆਹ
ਹੈ ਥੋੜੀ ਸ਼ਾਂਤੀ ਰੱਖਿਆ ਕਰ ਬਾਬਾ, ਤੂੰ ਚੰਗੀ ਆ, ਬਾਕੀ ਸਾਰਾ ਟੱਬਰ ਮਾੜਾ ਵਾ।
ਮੈਨੂੰ ਦਿਖਦਾ ਵਾ ਜੇ ਤੁਸੀਂ ਬੋਲਦੇ ਨੇ ਸਾਰੇ, ਮੈਨੂੰ ਸਭ ਦਿਖਦਾ ਵਾ।
ਆਹੋ,
ਹੁਣ ਦੱਸ, ਚਾਹ ਬਣਾ ਗੜਗੜੇ ਗਰਮੀ ਤੇ ਚਾਹ ਦੱਸ ਕੀ ਕਰਨੀ ਆ?
ਜਾ ਹੁਣ ਚਾਹ ਬਣਾ ਘੁੱਟ ਯਾਰ। ਵੇਖਿਆ ਹੀ ਇਹੋ ਜਿਹੀ ਗੱਲਾਂ
ਬਣਾ ਦਿੰਨੀ ਆ, ਬਣਾ ਦਿੰਨੀ ਆ, ਹੋਰ ਨਾ ਭਾਸ਼ਣ ਦਿਓ।
ਹੋਰ ਨਾ ਭਾਸ਼ਣ ਦੇ ਹੋਵੇ। ਇਹਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਆ, ਸਾਰੀ ਉਮਰ ਲੰਘ ਚੱਲੀ ਆ, ਉਹ ਹਾਲ ਰਿਹਾ।
ਚੱਲ ਇਹ ਤੇ ਚਲ ਗਏ ਟਾਈਮ ਨਾਲ ਹੀ ਬੈਂਕ ਵਿੱਚ। ਚੱਲ ਅੱਜ ਪੈਸੇ ਮਿਲ ਜਾਣ ਤਾਂ ਵੀ ਆ। ਅੱਗੇ ਦੋ ਦਿਨ ਹੋ ਗਏ ਫੇਰੇ ਮਾਰਦਿਆਂ ਨੂੰ। ਅੰਤਰੇ ਬੈਂਕਾਂ ਨੂੰ ਪਤਾ ਨਹੀਂ ਕੀ ਅੱਗ ਲੱਗੀ, ਪੈਸੇ ਨਹੀਂ ਕੱਢਦੇ ਲੋਕੀ, ਪਤਾ ਨਹੀਂ ਕਿੰਨੇ ਕੁ ਪੈਸੇ ਇਕੱਠੇ ਕਰਕੇ ਬਹਿ ਗਏ ਆ। ਚੱਲ ਮੈਂ ਡੰਗਰਾਂ ਨੂੰ ਪਾਣੀ ਡਾ ਦਿੰਨੀ ਆ, ਮੁੜ ਕੇ ਧੁੱਪ ਚੜ ਜਾਣੀ ਆ। ਕਿੰਨੇ ਹੀ ਦਿਨ ਹੋ ਚੱਲੇ ਆ, ਅੰਤਰਾ ਜੀ ਨੂੰ ਕੁਛ ਜਿਹਾ ਹੋਣ ਡਿਆ ਅੱਜ ਫੇਰ ਸਵੇਰੇ ਸਵੇਰੇ। ਜਿੱਦਣ ਮੇਰੇ ਜੀ ਨੂੰ ਕੁਛ ਹੁੰਦਾ ਵਾ ਨਾ, ਉਦਣ ਕੋਈ ਨਾ ਕੋਈ ਗੱਲ ਜ਼ਰੂਰ ਹੋ ਜਾਂਦੀ ਆ। ਧਿਆਨ ਫੇਰ ਕੁੜੀ ਦੇ ਵਿੱਚ ਵਾ। ਕੀ ਕਰਾਂ ਮੈਂ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਆ ਗਏ ਜੇ?
ਆਹੋ ਆ ਹੀ ਗਿਆ ਵਾਂ।
ਤੇ ਮਿਲ ਗਏ ਪੈਸੇ?
ਪੈਸੇ ਮਿਲ ਗਏ ਆ। ਮੇਰੀ ਗੱਲ ਸੁਣ, ਆ ਕਿ ਨਹੀਂ ਕਰਨਾ?
ਹਾਂ,
ਮੈਂ ਖੋਲ ਕੇ ਤੇ ਹੁਣੇ ਡਾਹ ਦੇਣਾ ਪਾਣੀ ਦੋਵਾਂ ਮਿੰਟਾਂ 'ਚ।
ਨਹੀਂ ਡਾਹਤਾ ਵਾ ਪਾਣੀ ਤੇ ਮੈਂ ਇੱਕ ਬਾਲਟੀ ਅੱਗੇ ਪੀ ਲਈ ਤੇ ਇੱਕ ਹੁਣ ਮੈਂ ਡਾਈ ਤੇ ਹੁਣ ਨਹੀਂ ਪੀਤਾ ਇਹਨੇ।
ਹੈਂ?
ਤੇ
ਪੈਸੇ ਪੂਸੇ ਕੀ ਮਿਲਣੇ ਹੀ ਓ ਉੱਥੇ ਤੇ ਲੈਣ ਕਿੱਡੀ ਹਰੀ ਲੱਗੀ ਆ ਜਾਂਦਿਆਂ ਨੂੰ ਤੇ।
ਹਾਂ, ਅੱਗੇ ਦੋ ਦਿਨ ਹੋ ਗਏ ਆ ਲਾਈਨਾਂ 'ਚ ਲੱਗ ਲੁੱਕ ਕੇ ਆ ਜਾਂਦੇ ਜੇ, ਪੈਸੇ ਤੇ ਨਿਕਲਦੇ।
ਆਹੋ, ਉਹੋ ਤੇ ਗੱਲ ਵਾ।
ਤੇ ਅੱਜ ਮੈਨੂੰ ਡਰ ਲੱਗਣ ਡਿਆ ਸੀ, ਮੈਂ ਕਿਹਾ ਜੇ ਅੱਜ ਵੀ ਨਾ ਪੈਸੇ ਮਿਲੇ ਤੇ ਫੇਰ ਉਧਰੋਂ ਪਤਾ ਨਹੀਂ ਕਿੱਦਣ ਫੋਨ ਆ ਜਾਣਾ ਕੁੜੀ ਵੱਲੋਂ, ਤੇ ਫਿਰ ਹਾਲੀ ਖਾਲੀ ਹੱਥ ਲਮਕਾਉਂਦੇ ਜਾਂਦੇ ਚੰਗੇ ਲੱਗਾਂਗੇ ਆਪਾਂ।
ਓਏ ਓਏ ਉਧਰੋਂ ਗਾੜੀ ਤਾਂ ਸੇਮ ਟੱਕਰ ਪਿਆ।
ਅੱਛਾ।
ਉਹ ਫਿਰ ਮੈਨੂੰ ਕਹਿੰਦਾ ਵੀ ਤੁਸੀਂ ਕਿੰਨੇ ਕੁ ਪੈਸੇ ਚਾਹੀਦੇ ਆ, ਤੇ ਮੈਨੂੰ ਇਹ ਕਹਿੰਦਾ ਵੀ ਤੂੰ ਇਸ ਤਰ੍ਹਾਂ ਕਰ, ਮੇਰੇ ਕੋਲ ਘਰ ਹੈਗੇ ਆ, ਤੇ ਉਹ ਜਿਹੜੀ ਭਰਿਆ ਕਿ ਨਹੀਂ ਬੋਚਰ ਜਿਹਾ, ਉਹ ਕਹਿੰਦਾ ਮੈਂ ਆਪੇ ਕਢਾ ਲੂੰਗਾ।
ਹਾਂ। ਹੂੰ। ਅੱਛਾ, ਚੱਲ ਚੰਗਾ ਕੀਤਾ।
ਉਹਨੇ ਮੈਨੂੰ ਘਰੋਂ ਦੇ ਦਿੱਤੇ ਫਿਰ। ਤੇ ਮੈਂ ਉਹਨੂੰ ਦੱਸੀ ਗੱਲਬਾਤ ਆ ਵਾ, ਤੇ ਮੈਨੂੰ ਕਹਿੰਦਾ ਚੱਲ ਗੁਰੂ ਮਹਾਰਾਜ ਭਲਾ ਹੀ ਕਰੇ, ਚਲੋ ਸੁੱਖ ਕਹਿੰਦੀ ਸਾਰਾ ਕੁਝ ਹੋ ਜੇ, ਤੇ ਕੋਈ ਨਹੀਂ, ਤੁਹਾਡੀ ਧੀ 'ਚ ਤੇ ਮੇਰੀ ਧੀ 'ਚ ਕੀ ਫਰਕ ਵਾ।
ਚੱਲ ਮੈਂ ਅੱਛਾ, ਪਤਾ ਕੀ ਆ, ਮੇਰਾ ਤੇ ਗੱਲ ਤੇ ਸੱਚੀ ਆ, ਇਹਦਾ ਭਲਾ ਮਾਨਸ ਕੋਈ ਕੋਈ ਹੁੰਦਾ ਵਾ ਦੁਨੀਆ ਤੇ, ਠੀਕ ਆ ਨਾ?
ਹੈਂ, ਉਹ ਤੇ ਗੱਲ ਵਾ। ਹਾਂ,
ਅੱਜ ਕੱਲ ਦੁਨੀਆ ਤੇ ਅੱਗ ਚਲਵੇਟੀ ਫਿਰਦੀ ਆ, ਕੋਈ ਚੰਗਾ ਰੱਬ ਦਾ ਬੰਦਾ ਮਿਲ ਗਿਆ।
ਬਿਲਕੁਲ ਬਿਲਕੁਲ। ਨਹੀਂ, ਵਿਚਾਰ ਨੇ ਬੜੀ ਮਦਦ ਕੀਤੀ ਅੱਜ।
ਹੂੰ, ਮੇਰਾ ਤੇ ਨਾ ਧਿਆਨ ਰਹਿੰਦਾ ਵਾ ਫੋਨ ਦੇ ਵਿੱਚ ਹੀ, ਪਤਾ ਨਹੀਂ ਕਿਹੜੇ ਵੇਲੇ ਫੋਨ ਆ ਜਾਣਾ ਤੇ ਕਿਹੜੇ ਵੇਲੇ ਸਾਨੂੰ ਜਾਣਾ ਪੈਣਾ।
ਹਾਂ, ਠੀਕ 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 ਠੀਕ।
ਆਹੋ, ਤੇ ਕੋਲ ਪੈਸੇ ਹੋਣਗੇ ਤੇ ਪੈਸੇ ਲੈ ਕੇ ਤੇ ਜਾਵਾਂਗੇ ਉੱਥੇ, ਠੀਕ ਵਾ ਨਾ?
ਓਏ ਆਹੋ, ਇਹ ਤੇ ਗੱਲ ਤੇਰੀ ਠੀਕ। ਹੂੰ ਹੂੰ।
ਆਹੋ, ਤੇ ਮੇਰੀ ਗੱਲ ਸੁਣੋ। ਹਾਂ, ਮੈਂ ਫੋਨ ਕਰਕੇ ਪੁੱਛ ਹੀ ਨਾ ਲਵਾਂ ਦਲਜੀਤ ਨੂੰ ਕਿ ਜਾਂ ਰਹਿਣ ਦਾ?
ਹਾਂਜੀ, ਮੈਂ ਕਹਿੰਦਾ ਉਹਨਾਂ ਕਹਿੰਦਾ ਬਾਰ-ਬਾਰ ਫੋਨ ਕਰੀ ਜਾਣ ਡੇ ਹੈਂ, ਅਸੀਂ ਕਿਹੜੇ ਨਿਆਣੇ ਆ।
ਗੱਲ ਹਾਵੀ ਸੱਚੀ ਆ। ਹੂੰ, ਇਹਨਾਂ ਕਹਿਣਾ ਵੀ ਇਹਨੂੰ ਬਹੁਤਾ ਫਿਕਰ ਵਾ।
ਹੈਂ, ਮੇਰੇ ਵੱਲੋਂ ਤਾਂ ਭਾਵੇਂ ਹੁਣੇ ਕਰ ਲਾ। ਹੈਂ ਹੈਂ, ਜੇ ਕਰਨਾ ਤੇ ਵੇਖ ਲਾ।
ਨਹੀਂ, ਰਹਿਣ ਦੋ, ਰਹਿਣ ਦੋ, ਨਹੀਂ ਆਪੇ ਆ ਜਾਣਾ ਫੋਨ ਉਹਨਾਂ ਦਾ।
ਦੱਸਾਂ ਕੀ ਗੱਲ ਵਾ, ਉਹਨਾਂ ਨੇ ਫਿਰ ਤੈਨੂੰ ਪਤਾ ਸੁਭਾਅ ਥੋੜਾ ਜਿਹਾ ਕਾਲਾ ਉਹਦੀ ਸੱਸ ਦਾ।
ਹਾਂ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦਿੰਨੇ ਫਿਰ, ਨਹੀਂ ਕਰਦੇ ਫੋਨ।
ਹੈਂ, ਆਹੋ, ਹਾਂ,
ਓਦਾਂ ਨਾ ਤਿਆਰੀ ਰੱਖਿਓ ਆਪਣੀ, ਤੇ ਤਾਈ ਨੂੰ ਕਹਿ ਛੱਡਣਾ ਸੀਗਾ।
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਤਾਈ ਨੂੰ ਨਾ ਅੱਜ ਫੇਰ ਜਾਣਾ ਸ਼ਾਮਾਂ ਨੂੰ।
ਹੂੰ, ਨਹੀਂ ਤੇ ਮੈਂ ਨਾ ਹੋ ਕੇ ਆਵਾਂ ਤਾਈ ਵੱਲ, ਮੈਂ ਨਾ ਹੋ ਕੇ ਆਵਾਂ ਵੀ ਜੇ ਲੋੜ ਪਈ ਤੇ ਤੈਨੂੰ ਫੋਨ ਕਰਾਂਗੇ ਤੇ ਤੂੰ ਉਸ ਵੇਲੇ ਆ ਜੀ ਫਿਰ।
ਹੈਂ, ਆਹੋ, ਜਾਣ ਤੋਂ ਕਹਿ ਆ ਉਹਨੂੰ, ਕਿਉਂਕਿ ਦੱਸਾਂ ਗੱਲ ਕੀ ਆ, ਹੋਰ ਕੇ ਰਿਸ਼ਤੇਦਾਰ ਨੇ ਨਹੀਂ ਇੱਥੇ ਰਹਿਣਾ।
ਆਹੋ। ਹੂੰ,
ਇਹ ਹੈ ਵੀ ਚੱਲ ਜੇ ਅਸੀਂ ਉਹਨਾਂ ਦੇ ਕੰਮ ਆਉਂਦੇ ਆ ਗੁਆਂਢੀਆਂ ਦੇ, ਤਾਂ ਉਹ ਸਾਡੇ ਆਉਂਦੇ ਆ। ਹੈਂ, ਤੇ ਚੱਲ ਕੋਈ ਗੱਲ ਨੀ, ਭੈਣ ਭਰਾ ਦਾ ਭੈਣ ਭਰਾ ਹੀ ਦਾਰੂ ਹੁੰਦਾ ਜੀਵਨ, ਜਿਸ ਤਰ੍ਹਾਂ ਮਰਜ਼ੀ ਆ ਨਾ, ਮਾੜੇ ਚੰਗੇ ਦਿਨ ਤੇ ਬੰਦੇ ਲੰਘ ਜਾਂਦੇ, ਪਰ ਗੱਲਾਂ ਯਾਦ ਰਹਿ ਜਾਂਦੀਆਂ।
ਆਹੋ, ਰਮਨ ਨੂੰ ਕਹਿਣ ਦਾ ਤੇ ਫਾਇਦਾ ਕੋਈ ਨਹੀਂਗਾ। ਹਾਂ, ਰਮਨ ਵਾਂ ਤੇ ਬੱਤੀ ਬੱਤੀ ਗੱਲਾਂ ਕਰਦੀ ਆ। ਹੈਂ, ਤਾਈ ਨੇ ਮੈਨੂੰ ਦੱਸਿਆ ਸੀ, ਉਧਰ ਮੈਨੂੰ ਘੇਰ ਕੇ ਖਲੋ ਗਈ ਸੀਗੀ, ਮੈਂ ਸੈਰ ਕਰਨ ਗਈ ਸੀ ਤੇ ਬੜੀਆਂ ਹੀ ਗੱਲਾਂ ਆਂਦੀ ਕੀਤੀਆਂ ਇਹਨੇ।
ਆਹੋ, ਅੱਛਾ, ਹੈਂ, ਚੱਲ ਕੋਈ ਗੱਲ ਨੀ,
ਆਹੋ, ਚੱਲ ਮੈਂ ਕਹਿ ਕੇ ਆਉਣੀ ਫਿਰ ਤਾਈ ਨੂੰ।
ਜਾ ਉਹਨੂੰ ਕਹਿ ਆ ਫਿਰ। ਹੈਂ, ਆਹੋ, ਚੱਲ ਯਾਰ ਫਿਰ ਜਿਸ ਤਰ੍ਹਾਂ ਮਰਜ਼ੀ ਆ ਨਾ, ਗੁਆਂਢ ਮੱਥਾ ਗੁਆਂਢ ਮੱਥਾ ਹੀ ਆ, ਜੇ ਬਣਾ ਕੇ ਕਿਸੇ ਨਾਲ ਰੱਖਾਂਗੇ ਤੇ ਫੇਰ ਹੀ ਆ।
ਚੰਗਾ।